ਅੱਜ ਮੇਰੇ ਤੁਹਾਨੂੰ ਦੋ ਖਬਰਾਂ ਸੁਣਾਉਣੀਆਂ ਵੱਡੀਆਂ ਖਬਰਾਂ ਕਿਹਨੇ ਇੱਕ ਖਬਰ ਤਾਂ ਜੁੜੀ ਆ ਸਿਮਰਜੀਤ ਸਿੰਘ ਬੈਂਸ ਦੇ ਨਾਲ ਆ ਸਭ ਤੋਂ ਵੱਡੀ ਖਬਰ ਜੁੜੀ ਆ ਦੇਰ ਰਾਤੀ ਇਹ ਦੱਸਿਆ ਜਾ ਰਿਹਾ ਕਿ ਸਿਮਰਜੀਤ ਸਿੰਘ ਬੈਂਸ ਦੇ ਉੱਪਰ ਉਹਨਾਂ ਦੇ ਭਰਾ ਵੱਲੋਂ ਜਿਹੜਾ 6 ਗੋਲੀਆਂ ਦਾ ਜਿਹੜੀਆਂ ਫੇਰ ਕਰ ਦਿੱਤੀਆਂ ਨੇ ਬੇਸ਼ੱਕ ਉਹਦੇ ਵਿੱਚ ਸਿਮਰਜੀਤ ਸਿੰਘ ਬੈਂਸ ਆ ਜਿਹੜੇ ਉਹ ਬਾਲ-ਬਾਲ ਬੱਚੇ ਆ ਤੁਹਾਨੂੰ ਪੂਰੀ ਜਾਣਕਾਰੀ ਦੱਸਦੇ ਆ ਤੇ ਦੂਸਰੀ ਖਬਰ ਦਾ ਵੀ ਆਪਾਂ ਨਾਲ ਹੀ ਰੁਕ ਕਰਾਂਗੇ ਬਿੜੀ ਨੂੰ ਸਕਿੱਪ ਨਹੀਂ ਕਰਨਾ ਧਿਆਨ ਦੇ ਨਾਲ ਜਰੂਰ ਸੁਣਨਾ ਸਾਰੀ ਵੀਡੀਓ ਨੂੰ ਐਂਡ ਤੱਕ ਤੇ ਜਿੰਨਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬਰ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਵੈਰਜੀ ਕਾਲ ਖਾਲਸਾ ਵੈਰਜੀ ਕੀ ਫਤੇ ਅਸਵੇ ਦੇ ਜਿਹੜੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਲਿਧਿਆਣੇ ਤੋਂ ਸਿਮਰਜੀਤ ਸਿੰਘ ਬੈਂਸ ਦੇ ਉੱਪਰ ਰਾਤੀ ਜਿਹੜਾ ਇੱਕ ਵੱਡਾ ਹਮਲਾ ਹੋਇਆ ਉਹ ਹਮਲਾ ਜਿਹੜਾ ਸਿਮਰਜੀਤ ਸਿੰਘ ਬੈਂਸ ਦੇ ਭਰਾ ਅਤੇ ਉਸਦੇ ਭਤੀਜੇ ਵੱਲੋਂ ਜਿਹੜਾ ਕੀਤਾ ਗਿਆ ਇਹ ਦੱਸਿਆ ਗਿਆ ਕਿ 6 ਜਿਹੜੇ ਰਾਉਂਡ ਨੇ ਜਿਹੜੇ ਰਾਉਂਡ ਨੇ ਉਹ ਫਾਇਰ ਕੀਤੇ ਗਏ ਨੇ ਜਿਹੜਾ ਸਮਰਜੀਤ ਸਿੰਘ ਬੈਂਸ ਦੀ ਗੱਡੀ ਡਿਫੈਂਡਰ ਦੇ ਉੱਪਰ ਜਿਹੜਾ ਕਿ ਸਮਰਜੀਤ ਸਿੰਘ ਬੈਂਸ ਉਹਦੇ ਵਿੱਚੋਂ ਜਿਹੜਾ ਬਾਲ ਬਾਲ ਬਚ ਗਿਆ ਤੁਹਾਨੂੰ ਦੱਸ ਦਈਏ ਕਿ ਬਲਵਿੰਦਰ ਬੈਂਸ ਤੇ ਸਮਰਜੀਤ ਸਿੰਘ ਬੈਂਸ ਦੀ ਆਪਾਂ ਅਕਸਰ ਜੋੜੀ ਦੇਖਦੇ ਆ ਇਹ ਦੋਨੇ ਭਰਾ ਜਿਹੜੇ ਕਿ ਪਹਿਲਾਂ ਜਦੋਂ ਦੋਨੇ ਬੱਧਾ ਐਕਸੇ ਦੋਨੇ ਜਿਹੜਾ ਇਕੱਠੇ ਜਾਇਆ ਕਰਦੇ ਸੀ ਪਰ ਤੁਹਾਨੂੰ ਦੱਸ ਦਈਏ ਕਿ ਇਹ ਸਮਰਜੀਤ ਸਿੰਘ ਬੈਂਸ ਸਮੇਤ ਜਿਹੜਾ ਤਿੰਨ ਹੋਰ ਜਣੇ ਕਿ ਕੁੱਲ ਚਾਰ ਭਰਾ ਨੇ ਹੁਣ ਇਹਨਾਂ ਦੇ ਵੱਡੇ ਭਰਾਤਾ ਜਿਹੜਾ ਪਰਮਜੀਤ ਸਿੰਘ ਬੈਂਸ ਤੇ ਉਹਦੇ ਆ ਪਤੀਜੇ ਵੱਲੋਂ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਸਮਰਜੀਤ ਸਿੰਘ ਬੈਂਸ ਦੇ ਉੱਪਰ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਤੇ ਉਹਨਾਂ ਦੀ ਜਿਹੜੀ ਗੱਡੀ ਦਾ ਨੁਕਸਾਨ ਜਿਹੜਾ ਕੀਤਾ ਗਿਆ ਇਹ ਦੱਸਿਆ ਜਾ ਰਿਹਾ ਪਰ ਫਿਰ ਜਾਂ ਪੈਸ ਨੂੰ ਕੁਦਰਤ ਕਹਿ ਲਿਆ ਜਾਂ ਇਹ ਸਮਝ ਲਿਆ ਕਿ ਉਸ ਸਮੇਂ ਜਿਹੜਾ ਸਮਰਜੀਤ ਸਿੰਘ ਬੈਂਸ ਗੱਡੀ ਦੇ ਵਿੱਚ ਨਹੀਂ ਸੀ ਜਿੰਨਾ ਕਰਕੇ ਸਮਰਜੀਤ ਸਿੰਘ ਬੈਂਸ ਦਾ ਜਿਹੜਾ ਬਚਾਅ ਹੋ ਗਿਆ ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਸਿਮਰਜੀਤ ਸਿੰਘ ਬੈਂਸ ਦੇ ਹੀ ਉਹਨਾਂ ਦੇ ਹੀ ਵੱਡੇ ਭਰਾਵਲੋਂ ਜਿਹੜਾ ਤੇ ਭਤੀਜੇ ਵੱਲੋਂ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਜਣੀ ਕਿ ਇੱਕ ਜਾਨ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ ਪਰ ਇਹਦੇ ਵਿੱਚ ਸਿਮਰਜੀਤ ਸਿੰਘ ਬੈਂਸ ਆ ਜਿਹੜੇ ਉਹ ਬਾਲ ਬਾਲ ਬਚ ਗਿਆ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਚਾਰ ਭਰਾ ਨੇ ਜਿਹੜੇ ਕਿ ਇਹ ਦੱਸਿਆ ਜਾ ਰਿਹਾ ਕਿ ਸਿਮਰਜੀਤ ਸਿੰਘ ਬੈਂਸ ਤੇ ਪਰਮਜੀਤ ਸਿੰਘ ਬੈਂਸ ਆ ਜਿਹੜੇ ਉਹ ਦੋਵੇਂ ਇਕੱਠੇ ਰਹਿੰਦੇ ਆ ਤੇ ਬਲਵਿੰਦਰ ਸਿੰਘ ਬੈਂਸ ਤੇ ਉਹਦਾ ਦੂਜਾ ਭਰਾ ਜਿਹੜੇ ਉਹ ਅਲੱਗ ਰਹਿੰਦੇ ਆ ਕਈ ਨਾ ਆਪਸ ਦੇ ਵਿੱਚ ਕੋਈ ਘਰੇਲੂ ਝਗੜਾ ਝਗੜਾ ਚੱਲ ਰਿਹਾ ਸੀ ਪਰ ਝਗੜਾ ਇੱਥੋਂ ਤੱਕ ਫੈਲ ਗਿਆ ਕਿ ਜਿਹੜਾ ਇੱਕ ਹਿੰਸਕ ਰੂਪ ਧਾਰਨ ਕਰ ਗਿਆ ਜਾਨੀ ਕਿ ਇੱਥੋਂ ਤੱਕ ਜਿਹੜੀ ਕਿ ਗੋਲੀਆਂ ਚਲਾਉਣ ਤੱਕ ਦੀ ਜਿਹੜੀ ਨੋਬਤ ਆ ਗਈ ਇਹ ਕਿਉਂ ਆ ਗਈ ਕੀ ਇਹਦਾ ਜਿਹੜਾ ਘਰੇਲੂ ਝਗੜਾ ਸੀ ਜਿਹੜਾ ਅਜਿਹਆ ਜਦ ਆਪਾਂ ਕਹਦੇ ਆ ਕਿ ਆਪਾਂ ਦੇਖਦੇ ਆ ਅਕਸਰ ਕਿ ਪਿੰਡਾਂ ਜਾਂ ਸਹਰਾਂ ਦੇ ਵਿੱਚ ਜੋ ਜ਼ਿਮੀਂਦਾਰ ਹੁੰਦੇ ਆ ਜਾਂ ਵਪਾਰੀ ਵਰਗ ਹੁੰਦਾਗਾ ਉਹਨਾਂ ਜਾਂ ਤਾਂ ਕਿਸੇ ਲੈਣ ਦੇਣ ਨੂੰ ਜਾ ਕੇ ਇਹ ਗੱਲ ਚਲਦੀ ਆ ਜਾਂ ਫਿਰ ਜੇ ਆਪਾਂ ਕਹ ਲਈਏ ਕਿ ਕਿਸੇ ਜ਼ਮੀਨ ਦੇ ਆਪਾਂ ਇਹ ਕਹਿੰਦੇ ਕਿ ਜ਼ਮੀਨ ਨੂੰ ਲੈ ਕੇ ਜਿਹੜਾ ਬਵਾਦ ਹੋ ਸਕਦਾਗਾ ਪਰ ਇਹ ਦਸਪੂਰਨ ਤੌਰ ਤੇ ਅਜੇ ਫਿਲਹਾਲ ਪੂਰੀ ਖਬਰ ਸਾਹਮਣੇ ਨਿਕਲ ਕੇ ਨਹੀਂ ਆਈ ਪਰ ਇਹ ਦੱਸਿਆ ਜਾ ਰਿਹਾ ਕਿ ਘਰੇਲੂ ਗਲੇਸ ਜਿਹੜਾ ਕਈ ਦਿਨਾਂ ਤੋਂ ਚੱਲਦਾ ਆ ਰਿਹਾ ਸੀ ਉਸ ਨੂੰ ਲੈ ਕੇ ਜਿਹੜਾ ਰਾਤੀ ਦੇਰ ਆ ਜਿਹੜਾ 11:30 ਵਜੇ ਦੀ ਕਹਿੰਦੇ ਗੱਲ ਆ ਜਿਹੜਾ ਕਿ ਸੈਮਰ ਜੀ ਸਿੰਘ ਵੈਸ ਦੇ ਉੱਪਰ ਜਿਹੜੀਆਂ ਉਹਨਾਂ ਦੀ ਡਿਫੈਂਡਰ ਕਾਰ ਦੇ ਉੱਪਰ ਜਿਹੜੀਆਂ 6 ਗੋਲੇ ਉਹਨਾਂ ਦੇ ਭਰਾ ਪਰਮਜੀਤ ਸਿੰਘ ਬੈਂਸ ਤੇ ਉਹਨਾਂ ਦੇ ਭਤੀਜੇ ਵੱਲੋਂ ਚਲਾਈਆਂ ਗਈਆਂ ਜਿਸ ਦੇ ਵਿੱਚ ਸਿਮਰਜੀਤ ਸਿੰਘ ਬੈਂਸ ਸਾਬਕਾ ਵਿਧਾਇਕ ਨੇ ਜਿਹੜੇ ਉਹ ਬਾਲ-ਬਾਲ ਬਚ ਗਏ ਆ ਤੇ ਉਹਨਾਂ ਵੱਲੋਂ ਜਿਹੜੀ ਕਿ ਪੋਰਸ ਕੰਪਲੀਟ ਵੀ ਜਿਹੜੀ ਲਿਖਿਆ ਦਿੱਤੀ ਗਈ ਆ ਹੁਣ ਅਗਲਾ ਜਿਹੜਾ ਦੇਖਦੇ ਆ ਕਿ ਇਹਦੇ ਵਿੱਚ ਕਿਸ ਦਾ ਕੀ ਕਸੂਰ ਆ ਕਿੰਨਾ ਕਸੂਰ ਆ ਕੀ ਰੀਜਨ ਨੇ ਕੀ ਇਹਨਾਂ ਦਾ ਕਾਰਨ ਆ ਕਿ ਆਪਣੇ ਹੀ ਸਕੇ ਭਰਾ ਨੂੰ ਜਿਹੜਾ ਉਹਦਾ ਭਾਈ ਜਿਹੜਾ ਮਾਰਨ ਪੈ ਗਿਆ ਇਹੋ ਜਾਂ ਕੀ ਉਹਦੇ ਵਿੱਚ ਕੀ ਗੱਲ ਸੀ ਕੀ ਇਹ ਜਾਂ ਝਗੜਾ ਸੀ ਜਿਹਦੇ ਵਿੱਚ ਕਿ ਭਰਾ ਹੀ ਭਰਾ ਦਾ ਜਿਹੜਾ ਬੈਰੀ ਬਣ ਚੁੱਕਿਆ ਜਿਵੇਂ ਅੱਜ ਦੇਖਦੇ ਆ ਕਿ ਖੂਣਾ ਜਿਹੜਾ سپੈਦ ਹੋ ਚੁੱਕਿਆਗਾ ਚਿੱਟਾ ਹੋ ਚੁੱਕਿਆਗਾ ਲੋਕਾਂ ਦਾ ਜਿਹੜਾ ਛੋਟੀ ਜੀ ਗੱਲ ਵਿੱਚੋਂ ਵੀ ਆਪਣੇ ਹੀ ਜਿਹੜਾ ਕਿ ਆਪਣੇ ਭਰਾਵਾਂ ਨੂੰ ਭਰਾ ਮਾਰੇ ਆ ਇੱਕੋ ਮਾਂ ਦੇ ਜਿਹੜਾ ਕੁੱਖ ਦੇ ਵਿੱਚੋਂ ਜਨਮੇ ਚਾਰ ਭਰਾ ਤੇ ਦੂਸਰਾ ਭਰਾ ਦੂਸਰੇ ਦਾ ਬੈਰੀ ਕਵੇਂ ਬਣ ਜਾਂਦਾਗਾ ਇਹ ਮਿੰਟਾਂ ਦੀ ਖੇਡ ਪਤਾ ਨਹੀਂ ਲੱਗਦਾ ਕਿਦੋਂ ਕੋਈ ਫੇਸ ਸੇਵਰਜੀਤ ਸਿੰਘ ਬੈਂਸ ਦੇ ਨਾਲ ਵਾਪਰਿਆ ਬੀਅਸਾ ਕਿ ਚਲੋ ਫਿਲਹਾਲ ਪ੍ਰਮਾਤਮਾ ਨੇ ਉਹਨਾਂ ਦਾ ਬਚਾਅ ਕਰ ਦਿੱਤਾ ਤੇ ਉਹ ਫਿਲਹਾਲ ਜਿਹੜਾ ਬਾਲ-ਬਾਲ ਬਚ ਗਿਆ ਦੂਸਰੀ ਖਬਰ ਜੁੜੀ ਆ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਖਿਲਾਰਾ ਪੈ ਚੁੱਕਿਆਗਾ ਤੁਸੀਂ ਦੇਖਦੇ ਹੋ ਕਿ ਨਿੱਤ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਜਿਹੜਾ ਜਾਂ ਤਾਂ ਉਹ ਪਾਰਟੀ ਸੜ ਜਾਂਦੇ ਆ ਜਾਂ ਫਿਰ ਉਹ ਪਾਰਟੀ ਤੋਂ ਜਿਹੜਾ ਭਗੌੜੇ ਹੋ ਜਾਂਦੇ ਆ ਜਾਂ ਫਿਰ ਕਈਆਂ ਤੇ ਜਿਹੜਾ ਲਗਾਤਾਰ ਆ ਜਿਹੜੇ ਗੰਹੀਰ ਮਾਮਲੇ ਦਰਜ ਹੋ ਰਹੇ ਨੇ ਜਿਨ੍ਹਾਂ ਦੇ ਵਿੱਚੋਂ ਕੱਲ ਹੀ ਮਨਜਿੰਦਰ ਸਿੰਘ ਆ ਲਾਲਪੁਰਾ ਜਿਹੜਾ ਕਿ ਖੰਡੂਰ ਸਾਹਿਬ ਤੋਂ ਵਿਧਾਇਕ ਸੀ ਉਹਨਾਂ ਨੂੰ ਜਿਹੜਾ ਕਿ ਇੱਕ ਉਸਵਾ ਨਾਂ ਦੀ ਲੜਕੀ ਦੇ ਜਿਹੜਾ ਸੇਰ ਸਾੜ ਦੇ ਮਾਮਲੇ ਦੇ ਵਿੱਚ ਜਿਹੜੀ ਤਰਨਤਾਰਨ ਦੀ ਅਦਾਲਤ ਵੱਲੋਂ 12 ਸਾਲ ਬਾਅਦ ਜਿਹੜਾ 4 ਸਾਲਾਂ ਦੀ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ ਜਾਨੀ ਕਿ ਉਹ ਜੇਲ੍ਹ ਦੇ ਵਿੱਚ ਭੇਜ ਦਿੱਤੇ ਗਏ ਆ ਦੂਸਰਾ ਵਿਧਾਇਕ ਆਪਾਂ ਗੱਲ ਕਰ ਲਈਏ ਜੇਕਰ ਪਠਾਨ ਮਾਜਰਾ ਹਰਮੀਤ ਸਿੰਘ ਪਠਾਨ ਮਾਜਰਾ ਦੇ ਉੱਪਰ ਵੀ ਜਿਹੜਾ ਬਲਾਦਕਾਰ ਦਾ ਜਾਨੀ ਕਿ 376 ਜਿਹੜਾ ਮੁਕੱਦਮਾ ਦਰਜ ਹੋ ਚੁੱਕਿਆ ਹੈਗਾ ਜਿਹੜਾ ਉਨਾ ਤੇ ਹੋਰ ਵੀ ਜਿਹੜੀਆਂ ਕਈ ਧਰਾਵਾਂ ਨੇ ਜਿਹੜੀਆਂ ਸਗੀਆਂ ਲੱਗੀਆਂ ਹੋਈਆਂ ਨੇ ਉਹ ਵੀ ਫਿਲਹਾਲ ਕਹਿੰਦੇ ਪੁਲਿਸ ਨੇ ਜਦੋਂ ਇੱਕ ਵਾਰ ਜਿਹੜਾ ਕਰਨਾਲ ਦੇ ਵਿੱਚ ਫੜ ਲਿਆ ਸੀ ਫਿਰ ਉਹ ਤੋਂ ਥੋੜੇ ਟਾਈਮ ਬਾਅਦ ਇਹ ਖਬਰ ਸਾਹਮਣੇ ਨਿਕਲ ਕੇ ਆ ਗਈ ਸੀ ਕਿ ਪੁਲਿਸ ਦੀ ਹਰਿਆਸਤ ਦੇ ਵਿੱਚੋਂ ਪਠਾਨਵਾਜ਼ਰਾ ਜਿਹੜੇ ਭਗੌੜੇ ਹੋ ਗਏ ਉਸ ਤੋਂ ਬਾਅਦ ਪਠਾਨਵਾਜ਼ਰਾ ਵੱਲੋਂ ਇੱਕ ਮਿੰਟ ਡੇਢ ਮਿੰਟ ਦੀ ਜਿਹੜੀ ਇੱਕ ਵੀਡੀਓ ਵੀਰਲ ਹੋ ਚੁੱਕੀ ਜਾਂਦੀ ਆ ਉਹਨਾਂ ਨੇ ਦੱਸਿਆ ਇਹ ਪੁਲਿਸ ਮੇਰਾ ਅਨਕਾਉਂਟਰ ਕਰਨਾ ਚਾਹੁੰਦੀ ਸੀ ਇਸ ਕਰਕੇ ਉਹ ਫਰਾਰ ਹੋ ਚੁੱਕੇ ਸੀ ਉੱਥੋਂ ਤੇ ਪਰ ਹਲੇ ਤੱਕ ਜਿਹੜਾ ਪੁਲਿਸ ਦੇ ਹੱਥ ਖਾਲੀ ਆ ਤੇ ਪਠਾਨ ਮਾਲਰਾ ਜਿਹੜਾ ਕਿ ਪੁਲਿਸ ਦੀ ਗਿਰਪ ਤੋਂ ਬਾਹਰ ਆ ਜੇ ਗੱਲ ਆਪਾਂ ਗੱਲ ਕਰੀਏ ਤੇ ਦੂਸਰੇ ਪਾਸੇ ਕੁਮਰ ਵਿਜੇ ਪ੍ਰਤਾਪ ਸਿੰਘ ਜਿਹੜਾ ਕਿ ਅਕਸਰ ਹੀ ਜਿਹੜਾ ਆਪਣੀ ਸਰਕਾਰ ਦੇ ਖਿਲਾਫ ਆ ਜਿਹੜਾ ਕਿ ਸਰਿਆਂਮ ਨਾ ਧੜਕ ਹੋ ਕੇ ਬੋਲ ਰਿਹਾ ਸੀ ਉਹ ਕਹਿ ਰਿਹਾ ਸੀ ਕਿ ਮੈਂ ਸੱਚ ਨੂੰ ਸੱਚ ਕਹਾਂਗਾ ਉਹਨਾਂ ਨੇ ਪਹਿਲਾਂ ਵੀ ਜਿਹੜਾ ਕਿ ਜਦੋਂ ਬੇਅਦਬੀ ਹੋਈ ਹੈ ਬਰਗਾੜੀ ਦੇ ਵਿੱਚ ਉਸ ਤੋਂ ਲੈ ਕੇ ਜਿਹੜਾ ਅੱਜ ਤੱਕ ਉਹ ਜਿਹੜਾ ਉਹ ਆਪਣੇ ਸਟੈਂਡ ਤੇ ਕਾਇਮ ਨੇ ਉਹਨਾਂ ਨੇ ਜਿਹੜਾ ਇਸ ਬਾਬਤ ਜਿਹੜਾ ਕਈ ਵਾਰ ਜਿਹੜਾ ਬਾਦਲਾਂ ਨੂੰ ਵੀ ਘਟਾਰੇ ਦੇ ਵਿੱਚ ਖੜਾ ਕੀਤਾ ਤੇ ਸੌਦਾ ਸਾਧ ਨੂੰ ਵੀ ਖੜਾ ਕੀਤਾ ਉਸ ਨੂੰ ਲੈ ਕੇ ਜਿਹੜਾ ਕੌਨਬਜੇ ਪ੍ਰਤਾਪ ਵੱਲੋਂ ਜਿਹੜਾ ਕਾਫੀ ਟਾਈਮ ਪਹਿਲਾਂ ਜਿਹੜਾ ਪਾਰਟੀ ਦੇ ਵਿੱਚ ਉਹਨਾਂ ਨੂੰ ਕੱਢ ਦਿੱਤਾ ਸੀ ਬਾਅਦ ਦੇ ਵਿੱਚ ਕੌਨਬਜੇ ਪ੍ਰਤਾਪ ਵੱਲੋਂ ਜਿਹੜਾ ਅਸਤੀਪਾ ਭੇਜ ਦਿੱਤਾ ਗਿਆ ਸੀ ਪਰ ਹੁਣ ਫਿਲਹਾਲ ਜਿਹੜਾ ਅੱਜ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਅਸਤੀਪਾ ਜਿਹੜਾ ਆਵਾਜ਼ ਦੀ ਪਾਰਟੀ ਵੱਲੋਂ ਜਿਹੜਾ ਮਨਜ਼ੂਰ ਕਰ ਲਿਆ ਗਿਆਗਾ ਉਸ ਤੋਂ ਪਹਿਲਾਂ ਇਹ ਜਿਹੜਾ ਇੱਕ ਜਿਮਣੀ ਚੋਣ ਹੋਰ ਹੋਣ ਵਾਲੀ ਆ ਜਿਹੜੀ ਕੇ ਤਰਨ ਤਾਰਨ ਦੇ ਵਿੱਚ ਇੱਕ ਤੇ ਉਸ ਤੋਂ ਪਹਿਲਾਂ ਵੀ ਜਿਹੜੀ ਜਿਮਣੀ ਚੋਣ ਲੁਧਿਆਣਾ ਦੇ ਵਿੱਚ ਹੋਈ ਆ ਜਾਨੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਪਤਾ ਨਹੀਂ ਕਿਹ ਖਲਾਰਾ ਪੈ ਚੁੱਕਿਆਗਾ ਚਲੋ ਜੇ ਬੰਦੇ ਦੀ ਕੁਦਰਤੀ ਮੌਤ ਹੋ ਜਾਵੇ ਉਹ ਗੱਲ ਬਾਖਾ ਪਰ ਹੁਣ ਆਮ ਆਦਮੀ ਪਾਰਟੀ ਨੂੰ ਆਪ ਦੇ ਵਧਾਏ ਕਿਉਂ ਸੜ-ਸੜ ਕੇ ਭੱਜ ਰਹੇ ਭੱਜੇ ਜਾ ਰਹੇ ਨੇ ਦੂਸਰੇ ਪਾਸੇ ਆਪਾਂ ਗੱਲ ਕਰੀਏ ਕਿ ਸਖਬੀਰ ਬਾਦਲ ਦੇ ਉੱਪਰ ਫੇ ਕਈ ਸਸਤਾ ਮਾਂ ਜਾਂ ਕਈ ਆਗੂਆਂ ਵੱਲੋਂ ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਜਥੇਦਾਰ ਆ ਸ੍ਰੀ ਅਕਾਲਤਾਬ ਸਾਹਿਬ ਨੇ ਉਹਨਾਂ ਨੇ ਇੱਕ ਵੱਡਾ ਉਹਨਾਂ ਤੇ ਇੱਕ ਬਾਤ ਕੀਤਾਗਾ ਆਪਾਂ ਕਹਿ ਲਈ ਕਿ ਉਹਨਾਂ ਨੇ ਇਹ ਗੱਲ ਕਹੀ ਆ ਕਿ ਸਖਬੀਰ ਬਾਦਲਾ ਜੋ ਵੀ ਰੁਪਿਆ ਜਿਹੜਾ ਹਰਪ੍ਰੀਤਤਾਲ ਲਈ ਵੰਡ ਰਿਹਾਗਾ ਉਹ ਗੁਰੂ ਦੀ ਗੋਲਕ ਦੇ ਵਿੱਚੋਂ ਆ ਬੇਸ਼ੱਕ ਉਹ ਕਹਿੰਦਾ ਮੈਂ ਇਹ ਗੱਲ ਕਹਿਣੀ ਤਾਂ ਨਹੀਂ ਸੀ ਕਿ ਜੇ ਉਹ ਰੁਪਿਆਗਾ ਉਹ ਤੁਹਾਡਾ ਰੁਪਿਆਗਾ ਤੁਹਾਡੇ ਵੱਲੋਂ ਟੇਕਿਆ ਹੋਇਆ ਮੱਥਾ ਆ ਜੇਕਰ ਭਾਈ ਸਖਬੀਰ ਬਾਦਲ ਕਹਿੰਦਾ ਰੁਪਈਆ ਲੈਂਦਾ ਤੁਸੀਂ ਉਹਨੂੰ ਨਾ ਨਹੀਂ ਕਰਨਾ ਰੁਪਈਏ ਫੜ ਲਿਓ ਜ਼ਰੂਰ ਲੈ ਲੇ ਹੋਰ ਪੀਏ ਇਹ ਵੱਡੇ ਸਵਾਲ ਚੁੱਕੇ ਨੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੇ ਸਖਬੀਰ ਸਿੰਘ ਬਾਦਲ ਦੇ ਉੱਪਰ ਕਿਹਾ ਕਿ ਆਪਾਂ ਵੇਖਦੇ ਕਿ ਹਰਪੀਟ ਦਾ ਦੇ ਤਹਿਤ ਜਿਹੜਾ ਕਈ ਕਲਾਕਾਰਾਂ ਵੱਲੋਂ ਜਿਹੜਾ ਨੇਕੀ ਕਲਾਕਾਰ ਜਿਹੜੇ ਆ ਅੱਜ ਵੀ ਜਿਹੜਾ ਉਸ ਸਹਾਇਤਾ ਕਰੇ ਆ ਤੇ ਹੋਰ ਸੰਸਥਾਵਾਂ ਵੀ ਸਹਾਇਤਾ ਕਰਨੀਆਂ ਨੇ ਉਤੇ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਜਣੀ ਕਿ ਆਮ ਪੇਪਾਈ ਅਮਰਪਾਲ ਸਿੰਘ ਜ세 ਬੰਦੀ ਵੱਲੋਂ ਵੀ ਜਿਹੜਾ ਕੈਂਪ ਨੇ ਜਿਹੜੇ 8-9 ਕੈਂਪ ਨੇ ਜਿਹੜੇ ਉੱਥੇ ਲਗਾਏ ਗਏ ਨੇ ਇਸ ਤਰ੍ਹਾਂ ਕੇ ਬਖਵਾਕ ਸੰਸਤਾਵਾਂ ਵੱਲੋਂ ਜਿਹੜਾ ਸੇਵਾ ਕੀਤੀ ਜਾਂਦੀ ਆ ਖਾਲਸਾ ਏਡ ਵੱਲੋਂ ਸੇਵਾ ਕੀਤੀ ਜਾਂਦੀ ਆ ਸਿੱਖ ਗਲੋਬਲ ਵੱਲੋਂ ਸੇਵਾ ਕੀਤੀ ਜਾਂਦੀ ਆ ਸਿੱਖ ਗਲੋਬਲ ਦਾ ਤਾਂ ਇਹ ਵੀ ਕਹਿਣਾਗਾ ਕਿ ਜਿਹੜੇ 10 ਟਰੈਕਟਰ ਦਿੱਤੇ ਸੀ ਮਾਨਕੀਰ ਤੌਲਖ ਨੂੰ ਉਹ ਉਹਨਾਂ ਦੇ ਆ ਜਿਹੜੇ ਕਿ ਜਿੰਨਾ ਤੇਰਾ ਕਿਸਾਨਾਂ ਦੇ ਜਿਹੜਾ ਖੇਤ ਦੇ ਵਿੱਚੋਂ ਰੇਤਾ ਨਹੀਂ ਚੁੱਕਿਆ ਜਾਂਦਾ ਉਹਨਾਂ ਤੱਕ 2 ਸਾਲ ਦੇ ਲਈ ਉਹਨਾਂ ਨੇ ਟਰੈਕਟਰ ਉਹਨਾਂ ਨੂੰ ਜਿਹੜੇ ਆਧਾਰ ਦਿੱਤੇ ਨੇ ਜਣੇ ਕਿ ਜਿਹੜਾ ਸਿੱਖ ਗਲੋਬਲ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੇ 10 ਟਰੈਕਟਰ ਦਿੱਤੇ ਆ ਉਹ 2 ਸਾਲਾਂ ਦੇ ਬਾਅਦ ਜਿਹੜੇ ਬਾਸ ਲੈ ਜਾਣਗੇ ਤੇ ਲੋਕਾਂ ਵੱਲੋਂ ਜਿਹੜਾ ਹੁਣ ਇੱਕ ਲਗਾਤਾਰ ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ ਭਾਈ ਇਹ ਮਨਕਰੀ ਔਲਖ ਜਿਹੜਾ ਜੀ ਨੰਬਰ ਬਣਾ ਰਿਹਾ ਸੀ ਜੀ ਫਲਾਣਾ ਕਰ ਰਿਹਾ ਸੀ ਧਮਕਾ ਕਰ ਰਿਹਾ ਸੀ ਪਰ ਇੱਥੇ ਟਰੋਲ ਕਰਨ ਦਾ ਜਿਹੜਾ ਸਮਾਂ ਨਹੀਂ ਕਿਉਂਕਿ ਮਨਪ੍ਰੀਤ ਮਨਪ੍ਰੀਤ ਸਮਾਪ ਕਰਨਾ ਮਾਨਾ ਕੀਰਤਾ ਆਲਕ ਵੱਲੋਂ ਜਿਹੜਾ ਪਹਿਲਾ ਹੀ 5 ਕਰੋੜ ਦੇ ਜਿਹੜਾ ਵੱਡੇ ਸਹਾਇਤਾ ਜਿਹੜਾ ਐਲਾਨ ਕਰ ਦਿੱਤਾ ਐਲਾਨ ਨਹੀਂ ਕੀਤਾ ਤੇ ਉਹਨਾਂ ਨੇ ਜਿਹੜਾ ਹੜਪੀੜਤਾ ਦੇ ਵਿੱਚ ਜਿਹੜਾ ਪੈਸਾ ਵੰਡਿਆ ਵੀ ਆ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਨਾਲ ਕਿਵੇਂ ਵੇਖਦੇ ਹੋ ਤੁਸੀਂ ਆਪਣੇ ਕਮੈਂਟ ਕਰਕੇ ਜਰੂਰਤ ਨੇ ਵੀਡੀਓ ਚੰਗੀ ਲੱਗਦਾ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਧੰਨਵਾਦ ਵੈਜੀ ਕਾ ਖਾਲਸਾ ਵੈਜੀ ਕੀ ਫਤ